ਅੱਜ ਜੀ ਸਰ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ।
ਅੱਜ ਦਾ ਸਾਡਾ ਜਿਹੜਾ ਪ੍ਰੋਟੈਸਟ ਹੈ, DRM ਫਿਰੋਜ਼ਪੁਰ ਮਜ਼ਦੂਰ ਵਿਰੋਧੀ।
ਸ਼ਾਂਤੀ ਕਰੋ। ਹਾਂਜੀ ਸਰ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
DRM ਫਿਰੋਜ਼ਪੁਰ ਮਜ਼ਦੂਰਾਂ ਦੇ ਪ੍ਰਤੀ ਜਿਹੜਾ ਵਾ ਉਹਦਾ ਰਵੱਈਆ ਠੀਕ ਨਹੀਂ ਔਰ ਭ੍ਰਸ਼ਟ ਲੋਕਾਂ ਦਾ ਔਰ ਜਿਹੜੇ ਨਾਰੀ ਉਤਪੀੜਨ ਕਰਦੇ ਆ, ਉਹਨਾਂ ਦਾ ਸਾਥ ਦਿੰਦਾ ਪਿਆ ਵਾ। ਇਸ ਲਈ ਸਾਡਾ ਉਹਦਾ ਵਿਰੋਧ ਆ। ਜਿੱਥੇ ਜਾਏਗਾ ਡਿਵੀਜ਼ਨ ਦੇ ਵਿੱਚ, ਉਹਦਾ ਵਿਰੋਧ ਕੀਤਾ ਜਾਏਗਾ। ਜਦ ਤੱਕ ਭ੍ਰਸ਼ਟ ਲੋਕਾਂ ਦਾ ਸਾਥ ਦੇਗਾ, ਇਹਦਾ ਵਿਰੋਧ ਇਦਾਂ ਹੀ ਕੀਤਾ ਜਾਏਗਾ।
ਕਿਹਦਾ ਵਿਰੋਧ ਕਰਨ ਆਏ ਹੋ ਸਰ?
DRM ਫਿਰੋਜ਼ਪੁਰ ਦਾ, DRM ਫਿਰੋਜ਼ਪੁਰ।
ਹਾਏ ਹਾਏ, Go back, go back, go back!
ਮੈਂ ਦੱਸਿਆ ਵੀ ਭ੍ਰਸ਼ਟ ਲੋਕਾਂ ਦਾ ਸਾਥ ਦੇ ਰਿਹਾ ਔਰ ਜਿਹੜੇ ਲੋਕ ਨਾਰੀਆਂ ਦੇ ਨਾਲ ਜ਼ਿਆਦਤੀਆਂ ਕਰਦੇ, ਉਹਨਾਂ ਦਾ ਸਾਥ ਦੇ ਰਿਹਾ। ਬਾਰ-ਬਾਰ ਕਹਿਣ ਦੇ ਬਾਵਜੂਦ ਉਹਨਾਂ ਦੇ ਐਕਸ਼ਨ ਕੋਈ ਨਹੀਂ ਲੈ ਰਿਹਾ।
ਸਰ, ਅੱਜ
ਨਾਰੀ ਕਾ ਸਨਮਾਨ ਕਰੋ, ਨਾਰੀ ਕਾ ਸਨਮਾਨ ਕਰੋ।
ਵੇਟ ਕਰ ਲਓ ਯਾਰ। ਅੱਜ ਮੰਤਰੀ ਸਾਹਿਬ ਵੀ ਆ ਰਹੇ ਰਵਨੀਤ।
ਨਹੀਂ, ਸਾਡਾ ਬਿੱਟੂ ਸਾਹਿਬ ਨੂੰ ਸਿਰਫ ਅਸੀਂ ਰ- ਨਾ ਨਾ ਅਸੀਂ ਬਿੱਟੂ ਸਾਹਿਬ ਦਾ welcome ਕਰਦੇ ਆ, ਪਰ ਉਹਨਾਂ ਨੂੰ ਦੱਸ- ਦੱਸਣਾ ਚਾਹੁੰਦੇ ਉਹਨਾਂ ਦੀ ਦੇਖ ਰੇਖ 'ਚ ਕਿੱਦਾਂ ਦੇ ਅਫਸਰ ਉਹਨਾਂ ਦੇ ਕੰਮ ਇੱਥੇ ਕਰ ਰਹੇ ਆ। ਡਿਵੀਜ਼ਨ ਦਾ ਜਿਹੜਾ ਅਫਸਰ ਹੈਗਾ DRM ਹੈ, ਉਹ ਠੀਕ ਨਹੀਂ ਹੈਗਾ। ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਅੱਜ ਇਹ ਜਿਹੜਾ।
ਸਰ, ਉਹਦੇ ਲਈ ਮੈਮੋਰੈਂਡਮ ਲੈ ਕੇ ਆਏ ਹੋ ਕੋਈ?
ਨਹੀਂ ਨਹੀਂ, ਉਹਨਾਂ ਨੂੰ ਆਲਰੇਡੀ ਦੱਸ ਦਿੱਤਾ ਗਿਆ ਵਾ।
ਸਰ, ਤੁਹਾਡੀਆਂ ਮੰਗ ਕੀ ਹੈ?
ਭ੍ਰਸ਼ਟਾਚਾਰੀਆਂ ਦਾ ਸਾਥ ਦੇਣਾ ਛੱਡੇ, ਜਿਹੜਾ ਵਾ ਨਾਰੀਆਂ ਨੂੰ ਨਾਰੀਆਂ ਦਾ ਸਨਮਾਨ ਕਰੇ, ਜਿਹੜੇ ਨਾਰੀਆਂ ਦਾ ਜਿਹੜਾ ਉਤਪੀੜਨ ਕਰਦੇ ਆ, ਉਹਨਾਂ ਦੇ ਐਕਸ਼ਨ ਲਈ।
ਸਰ, ਕਿੰਨੀ ਕੁ ਜਿਹੜੀਆਂ ਕੰਪਲੇਂਟਾਂ ਆਈਆਂ ਜਿਸ ਦੇ ਖਿਲਾਫ?
ਬਹੁਤ ਵੱਡੀ ਤਾਦਾਦ 'ਚ ਆ ਭ੍ਰਸ਼ਟਾਚਾਰ ਦੇ, ਬਹੁਤ ਵੱਡੀ ਤਾਦਾਦ 'ਚ ਆ।
ਠੀਕ ਹੈ ਜੀ।